ਤੁਸੀਂ ਮੰਨ ਰਹੇ ਹੋ ਖੱਟਾ? ਇਹ ਤੁਹਾਡਾ ਬੰਦਾ ਕਹਿੰਦਾ ਖਰਾਬ ਨਹੀਂ।
ਕਹਿੰਦਾ ਇਹ ਬੰਗਾਲੀ ਮਠਿਆਈ ਹੈ।
ਬੰਦਾ ਕਹਿੰਦਾ ਬੰਗਾਲੀ ਮਠਾਈ ਦਾ ਟੇਸਟ ਹੀ ਇਦਾਂ। ਭਾਜੀ, ਤੁਸੀਂ ਪਾਗਲ ਬਣਾਓਗੇ ਨਾ, ਬਹੁਤ ਕੁਝ ਹੋ ਜਾਣਾ। ਨਹੀਂ ਬਣਾਓਗੇ, ਪਿਆਰ ਨਾਲ ਮੇਰੀ ਜਾਨ ਲੈ ਲਓ।
ਉੱਚੀ ਦੁਕਾਨ ਫੀਕਾ ਪਕਵਾਨ, ਜਿੱਥੇ ਕਿ ਅੱਜ ਇਹ ਕਾਰਨਾਮੇ ਸੱਚੇ ਹੁੰਦੇ ਦਿਖਦੇ ਨੇ।
ਤੁਸੀਂ ਮੰਨ ਰਹੇ ਹੋ ਖੱਟਾ? ਇਹ ਤੁਹਾਡਾ ਬੰਦਾ ਕਹਿੰਦਾ ਖਰਾਬ ਨਹੀਂ।
ਕਹਿੰਦਾ ਇਹ ਬੰਗਾਲੀ ਮਠਿਆਈ ਹੈ।
ਬੰਦਾ ਕਹਿੰਦਾ ਬੰਗਾਲੀ ਮਠਾਈ ਦਾ ਟੇਸਟ ਹੀ ਇਦਾਂ। ਭਾਜੀ, ਤੁਸੀਂ ਪਾਗਲ ਬਣਾਓਗੇ ਨਾ, ਬਹੁਤ ਕੁਝ ਹੋ ਜਾਣਾ। ਨਹੀਂ ਬਣਾਓਗੇ, ਪਿਆਰ ਨਾਲ ਮੇਰੀ ਜਾਨ ਲੈ ਲਓ।
नहीं, खट्टा है सर, है खट्टा।
ਖੱਟਾ ਹੈ ਨਾ?
स्मेल है। हाँ? बस बॉक्स की वजह से है सर।
ਭਾਜੀ, ਬਾਕਸ ਥੋੜਾ ਸਾ ਨਹੀਂ।
कंप्लेंट कंप्लेंट हमारी ही है, हमारी है, मान लो, सॉरी।
ਤੁਹਾਡਾ ਬੰਦਾ ਕਹਿੰਦਾ ਕਿ ਨਹੀਂ ਹੈ ਜੀ। ਜਦੋਂ ਤੁਹਾਡੀ ਤੋਂ ਗਲਤੀ ਇੱਕ ਹੋ ਗਈ ਭਾਜੀ, ਤੁਸੀਂ ਉਹਨੂੰ ਗਲਤੀ ਮੰਨੋ ਕਿ ਭਾਜੀ ਸਾਡੀ ਗਲਤੀ ਹੈ, ਸੌਰੀ। ਬੰਦਾ ਇੱਕ ਮਿੰਟ 'ਚ ਠੰਡਾ ਹੋਣਾ। ਤੁਸੀਂ ਉਲਟੋ ਬੰਦੇ ਨੂੰ ਕਹਿ ਰਹੇ ਹੋ ਕਿ ਨਹੀਂ ਭਾਜੀ, ਇਹ ਤਾਂ ਕੱਲ ਦਾ ਖੱਟਾ।
ਫਿਰ ਹਜੇ ਇਹ ਵੀ ਕਹਿ ਰਿਹਾ, ਕਹਿੰਦਾ ਕਸਟਮਰ ਕਹਿ ਹੀ ਨਹੀਂ ਰਿਹਾ ਕਿ ਖਰਾਬ ਹੈ। ਫਿਰ ਕਹਿ ਰਿਹਾ ਵੀਡੀਓ ਨਹੀਂ ਦਿਖਾ ਸਕਦੇ।
ਭਾਜੀ, ਬਿਜ਼ਨਸ ਕਰਦੇ ਹੋ ਨਾ ਤਾਂ ਉਹਨੂੰ ਕਿਸੇ ਦੇ ਲੋਕਾਂ ਨਾਲ ਖਿਲਵਾੜ ਨਾ ਕਰੋ, ਠੀਕ ਹੈ? ਮੈਂ ਵੀ ਕਿਤੇ ਨਾ ਕਿਤੇ ਬਿਜ਼ਨਸ ਕਰਦਾ ਕੋਈ ਨਾ ਕੋਈ। ਤੁਸੀਂ ਗਲਤੀ ਹੋ ਗਈ, ਤੁਸੀਂ ਕਿਹਾ ਵੀਰ ਜੀ ਗਲਤੀ ਹੋ ਗਈ।
ਆ ਵੀ ਖੱਟਾ ਹੋਇਆ, ਗੱਲ
ਖੱਟਾ ਹੋਇਆ, ਗੱਲ ਖਤਮ ਹੋ ਗਈ। ਜਦੋਂ ਯਾਰ ਬੰਦੇ ਨੂੰ ਪਾਗਲ ਬਣਾਈ ਜਾਂਦੇ ਉੱਤੋਂ, ਬੰਦੇ ਦਾ ਦਿਮਾਗ ਖੇਲੋ ਨਹੀਂ।
ਉਹ ਨਹੀਂ, ਉਹ ਮੈਂ ਉਹਨੂੰ ਵੀ ਉਹੀ ਗੱਲ ਕਹੀ ਆ, ਮੈਂ ਯਾਰ ਡੱਬਾ ਬੰਦ ਹੈਗਾ, ਤੁਸੀਂ ਬਦਲ ਕੇ ਦੂਜਾ ਦੇ ਦਿਓ। ਅਗਲੇ ਨੂੰ ਮਾਫੀ ਮੰਗ ਲਵਾ, ਗੱਲ ਖਤਮ।
ਨਹੀਂ, ਪਹਿਲਾਂ ਬਦਲਦਾ ਹੀ ਰਹੇ ਸੀਗੇ ਸਾਰੇ ਬੰਦੇ।
ਹਾਂ ਹਾਂ।
ਭਾਜੀ, ਮੈਨੂੰ ਪਤਾ ਕੀ ਕਿਹਾ ਬਾਈ?
ਆਹ ਵੇਖੋ, ਕਸਟਮਰ ਆਏ ਨੇ, ਕਸਟਮਰ ਦੇ ਸਾਹਮਣੇ ਕੀ ਗੱਲ ਕਰੀ।
ਕੇ ਬੇਨਤੀ ਕੀਤੀ ਸੀ ਬਈ ਸਮੈਲ ਆ ਰਹੀ ਹੈ, ਵੀ ਚੇਂਜ ਕਰ ਦਿਓ।
बस सर कर
ਭਾਜੀ, ਗੱਲ ਇਹ ਨਹੀਂ, ਗੱਲ ਕਹਿੰਦਾ ਇਹਦਾ ਟੇਸਟ ਹੀ ਇਦਾਂ ਦਾ।
सर, स्मेल दिख रहा।
ਐਂਟਰ ਹੁੰਦੇ ਸਾਰੇ ਦੱਸਿਆ ਸੀ ਮੈਂ ਪਹਿਲਾਂ ਆਉਂਦੇ ਸਾਰੇ ਦੱਸਿਆ ਸਮੈਲ ਆ ਰਹੀ ਹੈ।
ਸਮੈਲ ਉਹ ਚਲੋ ਮੈਂ ਮੈਂ
ਦੇਖੋ, ਮੈਨੇਜਰ ਮੰਨ ਰਹੇ ਨੇ ਕਿ
ਤੁਸੀਂ ਜੁੜੇ ਹੋ desipunjab ਦੇ ਨਾਲ ਤੇ ਮੈਂ ਹਾਂ ਜਸਵਿੰਦਰ ਸੈਂਡੀ। ਅਕਸਰ ਦੇਖਣ ਜਾਂਦਾ ਔਰ ਸੁਣਨ ਜਾਂਦਾ ਹੈ ਉੱਚੀ ਦੁਕਾਨ ਫੀਕਾ ਪਕਵਾਨ, ਜਿੱਥੇ ਕਿ ਅੱਜ ਇਹ ਕਾਰਨਾਮੇ ਸੱਚੇ ਹੁੰਦੇ ਦਿਖਦੇ ਨਜ਼ਰ ਆ ਰਹੇ ਨੇ। ਇਕੱਲਾ ਫਿੱਕਾ ਪਕਵਾਨ ਨਹੀਂ, ਖਰਾਬ ਪਕਵਾਨ ਕਹਾਂਗਾ, ਬਿਮਾਰੀ ਵਾਲਾ ਪਕਵਾਨ ਕਹਾਂਗਾ, ਬੰਦਿਆਂ ਨੂੰ ਮਾਰਨ ਦਾ ਪਕਵਾਨ ਕਹਾਂਗਾ, ਜਿਹਦੇ ਨਾਲ ਕਿ ਬੰਦੇ ਮਾਰੇ ਜਾਣ, ਕਿਉਂਕਿ ਇੱਥੇ ਕਿ ਤੁਸੀਂ ਵੀਡੀਓ ਸਕਰੀਨ ਤੇ ਚੱਲਦੀ ਦੇਖ ਰਹੇ ਹੋ ਮੇਰੇ ਨਾਲ, ਜਿਹੜੀ ਕਿ ਸਕਰੀਨ ਤੇ ਬੰਦਾ ਸਰੇਆਮ ਰੌਲਾ ਪਾ ਰਿਹਾ ਹੈ। ਗੋਪਾਲ ਸਵੀਟ, ਫੁਆਰਾ ਚੌਂਕ ਦੀ ਵੀਡੀਓ ਹੈ ਗੋਪਾਲ ਸਵੀਟ ਦੀ, ਜਿੱਥੇ ਕਿ ਬੰਦੇ ਨੂੰ ਕਿਹਾ ਜਾਂਦਾ ਹੈ ਕਿ ਇਹ ਬੜੀ ਵਧੀਆ ਮਠਿਆਈ ਹੈ, ਤੁਸੀਂ ਇਹ ਲੈ ਜਾਓ। ਸੱਤ ਸੌ, ਅੱਠ ਸੌ ਕਿ ਹਜ਼ਾਰ ਰੁਪਏ ਕਿਲੋ ਦੀ ਮਠਿਆਈ ਹੁੰਦੀ ਹੈ। ਬੰਦਾ ਮਠਿਆਈ ਨੂੰ ਪੈਕ ਕਰਾ ਲੈਂਦਾ ਕਿ ਅੱਛੀ ਮਠਿਆਈ ਹੈ, ਰੱਖੜੀ ਦਾ ਮੌਕਾ ਹੈ, ਤਿਉਹਾਰ ਦੇ ਮੌਕੇ ਤੇ ਆਪਣੀ ਭੈਣ ਨੂੰ ਦੇਣ ਵਾਸਤੇ ਇੱਕ ਤੋਂ ਇੱਕ ਭਰਾ ਆਪਣੇ ਵੱਲੋਂ ਯਤਨ ਕਰਦਾ ਹੈ, ਪਰ ਉਹਦੇ ਯਤਨਾਂ ਦਾ ਉਹਨੂੰ ਇਹ ਨਤੀਜਾ ਨਿਕਲੇਗਾ ਉਸ ਨੂੰ ਨਹੀਂ ਪਤਾ ਸੀ, ਕਿਉਂਕਿ ਜਦੋਂ ਉਹ ਮਠਿਆਈ ਘਰੇ ਖੋਲ ਕੇ ਦੇਖੀ ਜਾਂਦੀ ਹੈ ਤਾਂ ਮਠਿਆਈ ਬਿਲਕੁਲ ਹੀ ਖਰਾਬ ਨਿਕਲਦੀ ਨਜ਼ਰ ਆਉਂਦੀ ਹੈ। ਤਾਂ ਸਕਰੀਨ 'ਚ ਦੇਖ ਸਕਦੇ ਹੋ ਬੰਦਾ ਕਿਵੇਂ ਜ਼ੋਰ ਜ਼ੋਰ ਨਾਲ ਰੌਲਾ ਪਾ ਰਿਹਾ ਕਿ ਤੁਸੀਂ ਮੇਰੀ ਬੇਇੱਜ਼ਤੀ ਕਰਾਤੀ। ਔਰ ਉਸ ਤੋਂ ਇਲਾਵਾ, ਬੇਇੱਜ਼ਤੀ ਕਰਾਉਣ ਤੋਂ ਇਲਾਵਾ, ਜੇ ਕਿਤੇ ਬੱਚੇ ਜਾਂ ਮੇਰੀ ਭੈਣ ਇਹ ਮਠਿਆਈ ਖਾ ਲੈਂਦੇ ਤਾਂ ਬਿਮਾਰ ਵੀ ਹੋ ਸਕਦੇ ਸੀ ਤੇ ਮਰ ਵੀ ਸਕਦੇ ਸੀ। ਸੋ ਤੁਸੀਂ ਬਿਲਕੁਲ ਨਾਲ ਵਰਤੀ ਵੀਡੀਓ ਦੇਖ ਵੀ ਰਹੇ ਹੋ, ਸੁਣ ਵੀ ਰਹੇ ਹੋ, ਤੁਹਾਨੂੰ ਪਤਾ ਵੀ ਲੱਗ ਰਿਹਾ ਕਿ ਇਸ ਵੀਡੀਓ ਦੇ ਵਿੱਚ ਗੋਪਾਲ ਸਵੀਟ ਫੁਆਰਾ ਚੌਂਕ ਤੇ ਸਰੇਆਮ ਬੰਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਔਰ ਸੱਚਾ ਇਲਜ਼ਾਮ ਲਗਾਇਆ ਜਾ ਰਿਹਾ, ਕਿਉਂਕਿ ਉੱਥੇ ਦਾ ਮੈਨੇਜਰ ਵੀ ਮੰਨ ਰਿਹਾ ਕਿ ਹਾਂ, ਮਠਿਆਈ ਸਾਡੇ ਵੱਲੋਂ ਗਈ ਹੈ। ਉਸ ਤੋਂ ਬਾਅਦ ਅਸੀਂ ਦੁਕਾਨ ਤੇ ਗਏ। ਦੁਕਾਨ ਤੇ ਜਾ ਕੇ ਜਦੋਂ ਮੈਨੇਜਰ ਨਾਲ ਗੱਲ ਕਰਨੀ ਚਾਹੀ ਤਾਂ ਮੈਨੇਜਰ ਨੇ ਕਿਹਾ ਕਿ ਮੈਂ ਇਸ ਦਾ ਕੋਈ ਜਵਾਬ ਨਹੀਂ ਦੇ ਸਕਦਾ, ਪਰ ਉਹਨੇ ਇਹ ਗੱਲ ਕਬੂਲੀ ਕਿ ਹਾਂ, ਮਠਿਆਈ ਸਾਡੀ ਦੁਕਾਨ ਤੋਂ ਗਈ ਸੀ ਔਰ ਮਠਿਆਈ ਖਰਾਬ ਸੀ। ਉਸ ਤੋਂ ਬਾਅਦ ਜਦੋਂ ਮਾਲਕ ਨਾਲ ਫੋਨ ਤੇ ਤਿੰਨ ਵਾਰੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮਾਲਕ ਨੇ ਫੋਨ ਦਾ ਸਾਡਾ ਜਵਾਬ ਜਾਂ ਹਾਂ ਜਾਂ ਨਾ 'ਚ ਕੀ ਦੇਣਾ ਸੀ, ਸਾਨੂੰ ਬਾਈਟ ਨਹੀਂ ਕਰਾਉਣੀ ਸੀ, ਬਿਲਕੁਲ ਫੋਨ ਹੀ ਨਹੀਂ ਚੱਕਿਆ। ਫੋਨ ਚੱਕਣ ਤੋਂ ਗੁਰੇਜ਼ ਕਰਿਆ ਗਿਆ। ਕੀ ਗੱਲ, ਕਿ ਇਹਨਾਂ ਦੇ ਉੱਪਰ ਤੱਕ ਲਿੰਕ ਨੇ? ਕਿਉਂ ਕਿਉਂ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ? ਇਹਨਾਂ ਵੱਡੀਆਂ ਦੁਕਾਨਾਂ ਵਾਲੇ ਤੇ, ਛੋਟੀ ਰੇਹੜੀ ਫੜੀ ਇਹਨਾਂ ਤੋਂ ਮਿੰਟ ਤੇ ਚੱਕ ਕੇ ਫੜੇ ਮਾਰਿਆ ਜਾਂਦਾ। ਕਿਉਂ ਇਹਨਾਂ ਦੁਕਾਨਾਂ ਤੇ ਕਾਰਵਾਈ ਨਹੀਂ ਹੁੰਦੀ? ਸਰੇਆਮ ਗੰਦ ਵੇਚਿਆ ਜਾ ਰਿਹਾ। ਤਿਉਹਾਰਾਂ ਦਾ ਟਾਈਮ ਹੈ, ਤਿਉਹਾਰਾਂ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਮਠਿਆਈਆਂ ਦੁਕਾਨਾਂ ਤੋਂ ਲਿੱਤੀਆਂ ਜਾਂਦੀਆਂ। ਇਹ ਸੋਚ ਕੇ ਉੱਚੀ ਦੁਕਾਨ ਤੋਂ, ਵਧੀਆ ਦੁਕਾਨ ਤੋਂ ਹਰ ਭਰਾ ਮਠਿਆਈ ਲੈ ਕੇ ਜਾਂਦਾ ਆਪਣੀ ਭੈਣ ਵਾਸਤੇ ਕਿ ਉਹ ਮਠਿਆਈ ਖਾ ਕੇ ਖੁਸ਼ ਹੋਵੇ, ਨਵੀਂ ਮਠਿਆਈ ਦਾ ਉਹਨੂੰ ਟੇਸਟ ਕਰਾਇਆ ਜਾਵੇ, ਪਰ ਉਹਨੂੰ ਨਹੀਂ ਪਤਾ ਹੁੰਦਾ ਕਿ ਇਹ ਗੰਦੀ ਤੇ ਖਰਾਬ ਮਠਿਆਈ ਹੈ ਜਿਹੜੀ ਵੇਚੀ ਜਾ ਰਹੀ ਹੈ। ਇਹ ਸਵਾਲ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਵੀ ਉੱਠਦਾ ਹੈ। ਕਿਉਂ ਪ੍ਰਸ਼ਾਸਨਿਕ ਅਧਿਕਾਰੀ ਸੁੱਤੇ ਪਏ ਨੇ? ਖਾਸ ਕਰ ਤਿਉਹਾਰਾਂ ਦੇ ਮੌਕੇ ਦੇ ਉੱਪਰ ਕਿਉਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ? ਜਦ ਕਿ ਸ਼ਹਿਰ ਦੇ ਵਿੱਚ ਪਹਿਲਾਂ ਵੀ ਪਟਿਆਲੇ ਦੇ ਵਿੱਚ ਕਈ ਵਾਰਦਾਤਾਂ ਇਹੋ ਜਿਹੀਆਂ ਹੋ ਚੁੱਕੀਆਂ ਨੇ, ਜਿਸ 'ਚ ਮੈਂ ਸਭ ਤੋਂ ਵੱਡੀ ਵਾਰਦਾਤ ਕਹਾਂਗਾ ਚਾਕਲੇਟ ਖਾ ਕੇ ਇੱਕ ਨੌਂ ਸਾਲ ਦੀ ਕੁੜੀ ਜਿਹੜੀ ਕਿ ਅਹ, ਰੱਬ ਨੂੰ ਪਿਆਰੀ ਹੋ ਜਾਂਦੀ ਹੈ, ਪਰ ਉਸ ਦੇ ਇਲਾਵਾ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਕੋਈ ਫਰਕ ਨਹੀਂ ਪੈਂਦਾ ਨਜ਼ਰ ਆਉਂਦਾ। ਔਰ ਦੇਖਣਾ ਹੋਏਗਾ, ਇਹ ਖਬਰ ਨਸ਼ਰ ਕਰਨ ਤੋਂ ਬਾਅਦ ਦੇਸੀ ਖਬਰ ਤੇ ਤੁਹਾਨੂੰ, ਅਸੀਂ desipunjab ਤੇ ਤੁਹਾਨੂੰ ਇਹ ਖਬਰ ਨਸ਼ਰ ਕਰ ਰਹੇ ਹਾਂ ਔਰ desipunjab ਤੁਹਾਨੂੰ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਦਿਖਾਉਂਦਾ ਰਹੂਗਾ। ਸੋ ਹੱਕ ਤੇ ਸੱਚ ਦੀ ਆਵਾਜ਼ ਵਾਸਤੇ ਅੱਜ ਇਹ ਵੀਡੀਓ ਤੁਹਾਡੇ ਕੋਲ ਨਸ਼ਰ ਕਰ ਰਹੇ ਹਾਂ। ਦੇਖਣਾ ਹੋਏਗਾ ਕਿਸ ਤਰ੍ਹਾਂ ਦੀ ਕਾਰਵਾਈ ਗੋਪਾਲ ਸਵੀਟ ਫੁਆਰਾ ਚੌਂਕ ਤੇ ਕੀਤੀ ਜਾਂਦੀ ਹੈ ਜਾਂ ਨਹੀਂ ਕੀਤੀ ਜਾਂਦੀ। ਜੋ ਵੀ ਜੋ ਵੀ ਕਾਰਵਾਈ ਕੀਤੀ ਵੀ ਜਾਂਦੀ ਹੈ ਜਾਂ ਨਹੀਂ ਵੀ ਕੀਤੀ ਜਾਂਦੀ, ਅਸੀਂ ਤੁਹਾਨੂੰ ਸੱਚ ਦਾ ਸਾਹਮਣਾ ਦਿਖਾਉਂਦੇ ਰਵਾਂਗੇ। desipunjab ਦੇ ਨਾਲ, ਸਹਿਯੋਗੀ ਦੇ ਨਾਲ ਜਸਵਿੰਦਰ ਸੈਂਡੀ, desipunjab ਲਈ ਪਟਿਆਲਾ ਤੋਂ।
ਤੁਸੀਂ ਮੰਨ ਰਹੇ ਹੋ ਖੱਟਾ, ਇਹ ਤੁਹਾਡਾ ਬੰਦਾ ਕਹਿੰਦਾ ਖਰਾਬ ਨਹੀਂ।
ਕਹਿੰਦਾ ਇਹ ਬੰਗਾਲੀ ਮਠਿਆਈ ਹੈ।
ਬੰਦਾ ਕਹਿੰਦਾ ਬੰਗਾਲੀ ਮਠਾਈ ਦਾ ਟੇਸਟ ਹੀ ਇਦਾਂ। ਭਾਜੀ, ਤੁਸੀਂ ਪਾਗਲ ਬਣਾਓਗੇ ਨਾ, ਬਹੁਤ ਕੁਝ ਹੋ ਜਾਣਾ। ਨਹੀਂ ਬਣਾਓਗੇ, ਪਿਆਰ ਨਾਲ ਮੇਰੀ ਜਾਨ ਲੈ ਲਓ, ਮੈਂ ਦੇ ਦੂੰਗਾ।
नहीं, खट्टा है सर, है खट्टा।
ਖੱਟਾ ਹੈ ਨਾ?
हाँ? बस बॉक्स की वजह से है थोड़ी सी है, नहीं है।
ਭਾਜੀ, ਬਾਕਸ ਥੋੜਾ ਸਾ ਨਹੀਂ।
कंप्लेंट सर, कंप्लेंट हमारी ही है, हमारी है, मान लो, सॉरी
ਠੀਕ ਹੈ, ਬਿਲਕੁਲ। ਤੁਹਾਡਾ ਬੰਦਾ ਕਹਿੰਦਾ ਕਿ ਨਹੀਂ ਹੈ ਜੀ। ਜਦੋਂ ਤੁਹਾਡੀ ਤੋਂ ਗਲਤੀ ਇੱਕ ਹੋ ਗਈ ਭਾਜੀ, ਤੁਸੀਂ ਉਹਨੂੰ ਗਲਤੀ ਮੰਨੋ ਕਿ ਭਾਜੀ ਸਾਡੀ ਗਲਤੀ ਹੈ, ਸੌਰੀ ਫੀਲ ਕਰ। ਬੰਦਾ ਇੱਕ ਮਿੰਟ 'ਚ ਠੰਡਾ ਹੋਣਾ। ਤੁਸੀਂ ਉਲਟੋ ਬੰਦੇ ਨੂੰ ਕਹਿ ਰਹੇ ਹੋ ਕਿ ਨਹੀਂ ਭਾਜੀ, ਇਹ ਤਾਂ ਕੱਲ ਦਾ ਡੱਬਾ ਲੈ ਕੇ ਗਿਆ।
ਫਿਰ ਹਜੇ ਇਹ ਵੀ ਕਹਿ ਰਿਹਾ, ਕਹਿੰਦਾ ਕਸਟਮਰ ਕਹਿ ਹੀ ਨਹੀਂ ਰਿਹਾ ਕਿ ਖਰਾਬ ਹੈ, ਫਿਰ ਕਹਿ ਰਿਹਾ ਵੀਡੀਓ ਨਹੀਂ ਦਿਖਾ ਸਕਦੇ।
घर की बात है सर, नहीं, एक्चुअली
ਭਾਜੀ, ਬਿਜ਼ਨਸ ਕਰਦੇ ਹੋ ਨਾ ਤਾਂ ਉਹਨੂੰ ਕਿਸੇ ਦੇ ਲੋਕਾਂ ਨਾਲ ਖਿਲਵਾੜ ਨਾ ਕਰੋ, ਠੀਕ ਹੈ? ਮੈਂ ਵੀ ਕਿਤੇ ਨਾ ਕਿਤੇ ਬਿਜ਼ਨਸ ਕਰਦਾ ਕੋਈ ਨਾ ਕੋਈ।
नहीं नहीं सर, बिजनेस का है।
ਤੁਸੀਂ ਗਲਤੀ ਹੋ ਗਈ, ਠੀਕ ਹੈ ਵੀਰ ਜੀ, ਗਲਤੀ ਹੋ ਗਈ,
ਆ ਵੀ ਖੱਟਾ ਹੋਇਆ, ਗੱਲ ਖਤਮ ਕਰੋ ਯਾਰ,
ਖੱਟਾ ਹੋ ਗਿਆ, ਗੱਲ ਖਤਮ ਹੋ ਗਈ।
हाँ नहीं, हाँ
ਗੱਲ ਖਤਮ ਯਾਰ।
ਉਦੋਂ ਵੀ ਜਦੋਂ ਯਾਰ ਬੰਦੇ ਨੂੰ ਪਾਗਲ ਬਣਾਈ ਜਾਂਦੇ ਉੱਤੋਂ, ਬੰਦੇ ਦਾ ਦਿਮਾਗ ਹਿੱਲੂ ਨਹੀਂ।
ਉਹ ਨਹੀਂ, ਉਹ ਗਾ ਉਹ ਮੈਂ ਉਹਨੂੰ ਵੀ ਉਹੀ ਗੱਲ ਕਹੀ ਆ, ਮੈਂ ਯਾਰ ਡੱਬਾ ਬੰਦ ਹੈਗਾ, ਤੁਸੀਂ ਬਦਲ ਕੇ ਦੂਜਾ ਦੇ ਦਿਓ। ਅਗਲੇ ਨੂੰ ਮਾਫੀ ਮੰਗ ਲਵਾ, ਗੱਲ ਖਤਮ।
ਨਹੀਂ, ਪਹਿਲਾਂ ਬਦਲਤਾ ਹੀ ਰਹੇ ਸੀਗੇ ਸਾਰੇ ਬੰਦਿਆਂ ਨਾਲ
ਕੋਈ ਹਾਂ ਹਾਂ ਹਾਂ,
ਭਾਜੀ, ਮੈਨੂੰ ਪਤਾ ਕੀ ਕਿਹਾ ਬਾਈ ਨੇ?
ਗਲਤ ਹੋ
ਆ ਵੇਖੋ, ਕਸਟਮਰ ਆਏ ਨੇ, ਕਸਟਮਰ ਦੇ ਸਾਹਮਣੇ ਕੀ ਗੱਲ ਕਹੀ।
ਮੈਂ ਮੈਂ ਵੀ ਆ ਕੇ ਬੇਨਤੀ ਕੀਤੀ ਸੀ ਵੀ ਬਈ ਸਮੈਲ ਆ ਰਹੀ ਹੈ, ਵੀ ਚੇਂਜ ਕਰ ਦਿਓ।
जी सर, बस सर कर
ਭਾਜੀ, ਗੱਲ ਇਹ ਨਹੀਂ, ਗੱਲ ਕਹਿੰਦਾ ਇਹਦਾ ਟੇਸਟ ਹੀ ਇਦਾਂ ਦਾ।
सर, स्मेल दिख रहा।
ਸਾਰੇ ਮੈਂ ਐਂਟਰ ਹੁੰਦੇ ਸਾਰੇ ਦੱਸਿਆ ਸੀ ਵੀਰੇ।
ਮੈਂ ਵੀ ਆ ਗਿਆ।
नहीं नहीं,
ਮੈਂ ਪਹਿਲਾਂ ਆਉਂਦੇ ਸਾਰੇ ਦੱਸਿਆ ਸਮੈਲ ਆ ਰਹੀ ਹੈ।
स्मेल है।
ਉਹ ਚਲੋ ਮੈਂ।
ਦੇਖੋ, ਮੈਨੇਜਰ ਮੰਨ ਰਹੇ ਨੇ ਕਿ।